ਇਸ ਵੀਡੀਓ ਦੇ ਵਿੱਚ ਤੁਹਾਡਾ ਧੰਨਵਾਦ ਆ। ਅਤੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਅਜੀਲ ਦੀ ਜਿਹੜੀ ਜਾਣਕਾਰੀ ਦੇਣੀ ਚਾਹੁੰਦਾ, ਜਿੰਨੀ ਕੁ ਵੀ ਹੁਣ ਤੱਕ ਦੀ ਜਿਹੜੀ ਸਤੰਬਰ ਤੋਂ ਲੈ ਕੇ ਅਤੇ ਹੁਣ ਤੱਕ ਦੀ ਜਿੰਨੀ ਕੁ ਮੈਨੂੰ ਨੌਲੇਜ ਮਿਲੀ ਆ, ਦੋ ਤਿੰਨ ਗੱਲਾਂ ਹੀ ਨੇ ਜ਼ਿਆਦਾ ਖਾਸ ਅਤੇ ਕੋਈ ਵੱਡੀਆਂ ਗੱਲਾਂ ਨਹੀਂ ਹੈਗੀਆਂ। ਪਹਿਲੀ ਗੱਲ, ਜਦੋਂ ਆਪਾਂ ਅਜੀਲ ਲੈਂਦੇ ਹਾਂ, 100 ਰੁਪਈਆ ਜਾਂ 200 ਰੁਪਈਆ ਫੀਸ ਵਕੀਲ ਲੈਂਦੇ ਨੇ। ਕਈ ਜਿਹੜੇ ਵਕੀਲ ਨੇ ਉਹ 500 ਔਰ ਜਾਂ 1500 ਵੀ ਲੈਂਦੇ ਨੇ। ਜਦੋਂ ਅਜੀਲ ਸਿਰਫ ਲੈਣੀ ਆ ਕਿਸੇ ਵੀ, ਜਾਂ ਤੁਸੀਂ ਸ਼ਹਿਰ 'ਚ ਰਹਿੰਦੇ ਹੋ, ਬਰੇਸ਼ੀਆ, ਸਲੈਰਨੋ, ਹੁਣ ਮੈਨੂੰ ਨਾਮ ਜ਼ਿਆਦਾ ਨਹੀਂ ਪਤਾ ਹੈ ਨਾ, ਅਤੇ ਤੁਸੀਂ ਬਸ ਸਮਝ ਲਓ ਮਾੜੀ ਮੋਟੀ ਗੱਲ। ਕਿਸੇ ਵੀ ਤੁਸੀਂ ਸ਼ਹਿਰ 'ਚ ਰਹਿੰਦੇ ਹੋ, ਅਜੀਲ ਲੈਣੀ ਆ, 500, 700 ਜਾਂ 100, 200 ਜਾਂ 1500, 1200 ਦੇ ਵਿੱਚ ਵਿੱਚ ਜਿਹੜੇ ਵਕੀਲ ਜਾਂ ਲੋਕ ਹੈਗੇ ਨੇ, ਫੀਸ ਲੈਂਦੇ ਆ। ਹੁਣ ਇਹ ਨਹੀਂ ਪਤਾ ਉਹ ਪੇਪਰਾਂ ਦਾ ਮਸਲਾ ਕੀ ਹੁੰਦਾ 1500 ਦੇ ਵਿੱਚ ਅਤੇ 500 ਦੇ ਵਿੱਚ ਅਤੇ 100 ਦੇ ਵਿੱਚ। ਹੁਣ ਮੈਂ ਰੁਪਈਆ 100 ਦਿੱਤਾ ਸੀਗਾ ਅਜੀਲ ਦਾ, ਅਤੇ ਆਪਾਂ ਪਾਸਪੋਰਟ ਦੀ ਕਾਪੀ ਹੈ ਜਿਹੜੀ ਉਹ ਆਪਣੇ ਕੋਲੇ ਰੱਖੀ ਸੀਗੀ, ਅਤੇ ਪਾਸਪੋਰਟ ਦੀ ਕਾਪੀ ਆਪਾਂ ਉੱਤੇ ਨੰਬਰ ਲਿਖ ਕੇ ਜਿਹੜਾ ਫੋਨ ਦਾ ਅਤੇ ਆਪਾਂ ਕਸਤੂਰੇ ਵਿੱਚ ਜਮ੍ਹਾਂ ਕਰਵਾ ਤਾ। ਉਹਨਾਂ ਨੇ ਦੁਬਾਰੇ ਆਪਾਂ ਨੂੰ ਇੱਕ ਅਪਾਇੰਟਮੈਂਟ ਦਿੱਤੀ ਹੈ ਫਿਰ ਦਸੰਬਰ ਦੀ, ਦਸੰਬਰ 12 ਨੂੰ ਫਿਰ ਮੇਰੇ ਫਿੰਗਰ ਸੀਗੇ। 12 ਦਸੰਬਰ ਨੂੰ ਅਸੀਂ ਗਏ ਅਤੇ ਉਹ ਕੈਂਸਲ ਹੋ ਗਏ। ਫਿਰ ਦੁਬਾਰੇ ਆਪਾਂ ਆਏ ਵਾਪਸ, 12 13 ਜਾਣੇ ਸੀਗੇ ਅਸੀਂ, ਅਤੇ ਫਿਰ ਉਹਨਾਂ ਨੇ ਤਰੀਕ ਦਿੱਤੀ ਸੀਗੀ ਮਾਰਚ ਦੀ, 2 ਮਹੀਨੇ ਬਾਅਦ। ਅਤੇ ਜਨਵਰੀ ਫਰਵਰੀ ਲੰਘੀ, ਫਿਰ ਮਾਰਚ ਦੀ ਤਰੀਕ ਜਿਹੜੀ ਮਿਲੀ ਆ, ਮਾਰਚ ਨੂੰ ਫਿੰਗਰ ਹੋ ਗਏ ਨੇ। ਅਤੇ ਫਿਰ ਉਹਨਾਂ ਨੇ ਤਿੰਨ ਚਾਰ ਫਾਰਮ ਦਿੱਤੇ ਆਪਾਂ ਨੂੰ। ਉਹਦੇ ਉੱਤੇ ਤੁਹਾਡੇ ਪਾਸਪੋਰਟ ਦੀ ਜਿਹੜੀ ਕਾਪੀ ਹੈ ਉਹ ਹੋਣੀ ਚਾਹੀਦੀ ਆ, ਅਤੇ ਦੋ ਤਿੰਨ ਫੋਟੋ ਹੋਣੀ ਚਾਹੀਦੀਆਂ, ਮਾਰਕਾ ਦੀ ਪੋਲੋ ਹੋਣੀ ਚਾਹੀਦੀ ਹੈ, ਅਤੇ ਜਿਹੜੇ ਉਹ ਸਟਿੱਕਰ ਜਿਹੇ ਹੁੰਦੇ ਆ, ਟਿਕਟਾਂ ਕਹਿੰਦੇ ਨੇ ਜਿਹਨੂੰ ਆਪਾਂ ਪੰਜਾਬੀ 'ਚ, ਕਚਹਿਰੀਆਂ 'ਚ ਲੱਗਦੇ ਆ ਨਾ ਛੋਟੇ ਛੋਟੇ ਜਿਹੇ, ਅਤੇ ਉਹਨੂੰ ਮਾਰਕਾ ਦੀ ਪੋਲੋ ਸ਼ਾਇਦ ਕਹਿੰਦੇ ਆ, ਅਤੇ ਉਹ ਦੋ ਤਿੰਨ ਜਿਹੜੀਆਂ ਲੱਗਣੀਆਂ ਹੁੰਦੀਆਂ, 16-17 ਰੁਪਏ ਦੀ ਇੱਕ ਹੁੰਦੀ ਆ ਉਹ। ਅਤੇ ਬਾਕੀ ਫਾਰਮ ਦੇ ਵਿੱਚ ਜੋ ਰੂਲ ਲਿਖੇ ਨੇ ਉਹ ਭਰ ਕੇ, ਟਿੱਕ ਮਾਰ ਕਰਕੇ, ਨਾਮ ਨੂਮ ਲਿਖ ਕੇ ਆਪਾਂ ਨੇ ਉਹ ਲੈ ਕੇ ਜਾਣਾ। ਅਤੇ ਹੁਣ ਅਪ੍ਰੈਲ ਤੋਂ ਗਾਹਾਂ ਜਿਹੜੀ ਚੀਜ਼ ਹੋਣੀ ਆ ਅਜੀਲ ਦੇ ਬਾਰੇ, ਉਹ ਹਜੇ ਆਪਾਂ ਨੂੰ ਬਾਅਦ 'ਚ ਪਤਾ ਲੱਗਣੀ ਹੈ, ਪਰ ਹੁਣ ਤੱਕ ਦੀ ਜਿਹੜੀ ਇੰਨੀ ਕੁ ਜਾਣਕਾਰੀ ਆ ਇਹ ਆਪਾਂ ਨੂੰ ਮਿਲੀ ਆ। ਅਤੇ ਇਹ ਤੋਂ ਬਾਅਦ ਕਾਰਤਾ ਜਾਂ ਰਿਸ਼ੀਪੁੱਤਾ ਜਾਂ ਕਿਹੜਾ ਕਾਰਡ ਮਿਲਣਾ, ਇਹ ਚੀਜ਼ ਦੇ ਬਾਰੇ ਪਤਾ ਨਹੀਂ, ਪਰ ਕਹਿੰਦੇ ਆ ਵੀ ਚਿੱਟਾ ਕਾਰਡ ਮਿਲੂਗਾ। 60 ਦਿਨ ਬਾਅਦ, 2 ਮਹੀਨੇ ਬਾਅਦ ਤੁਹਾਡਾ ਜਿਹੜਾ ਕੰਟਰੈਕਟ ਆ ਮਾਲਕ ਦੇ ਨਾਲ ਹੋ ਸਕਦਾ, ਕੰਤਰਾਤੋ ਹੋ ਸਕਦਾ, ਤੁਸੀਂ ਕੰਮ ਕਰ ਸਕਦੇ ਹੋ। ਅਤੇ ਬਾਕੀ ਦੋ ਤਿੰਨ ਗੱਲਾਂ ਮੈਂ ਹੋਰ ਦੱਸਾਂ। ਜਦੋਂ ਮੈਂ ਉੱਥੇ ਗਿਆ ਸੀਗਾ, ਤਿੰਨ ਚਾਰ ਬੰਦੇ ਇੱਦਾਂ ਦੇ ਮਿਲੇ ਆਪਾਂ ਨੂੰ ਜਿਹੜੇ ਕਹਿੰਦੇ ਵੀ ਤੁਸੀਂ ਬਿਨਾਂ ਵਕੀਲ ਤੋਂ ਅਜੀਲ ਕਰਾ ਸਕਦੇ ਹੋ। ਅਗਰ ਤੁਹਾਡੀ ਨਿਗਾਹ ਦੇ ਵਿੱਚ ਕੋਈ ਉੱਦਾਂ ਦਾ ਬੰਦੇ ਹੈਗੇ ਨੇ, ਤੁਸੀਂ ਆਪ ਗੱਲ ਕਰਕੇ ਕਿਸੇ ਨੂੰ ਸਿੱਖਿਆ ਦੇ ਸਕਦੇ ਹੋ ਵੀ ਯਾਰ ਬਾਈ ਤੂੰ ਬਿਨਾਂ ਵਕੀਲ ਤੋਂ ਅਜੀਲ ਕਰਾ ਸਕਦਾ। ਵੈਸੇ ਤਾਂ ਵਕੀਲ ਦੀ ਜ਼ਰੂਰਤ ਪੈਂਦੀ ਪੈਂਦੀ ਆ, ਪਰ ਫਿਰ ਵੀ ਆਪਾਂ ਨੂੰ ਸਿੱਖਿਆ ਲੈਣ ਦੇ ਵਿੱਚ ਕੋਈ ਹਰਜ ਨਹੀਂ ਹੁੰਦਾ। ਅਤੇ ਦੂਜੀ ਗੱਲ, ਅਗਰ ਤੁਸੀਂ ਅਜੀਲ ਵਾਲੇ ਬੰਦੇ ਜਾਂ ਡੋਂਕੀ ਵਾਲੇ ਬੰਦੇ ਇਸ ਵੀਡੀਓ ਨੂੰ ਸੁਣਦੇ ਹੋ ਜਾਂ ਤੁਹਾਡੇ ਲਿੰਕ ਦੇ ਵਿੱਚ ਬੰਦੇ ਹੈਗੇ ਨੇ, ਤੁਸੀਂ ਵੀਡੀਓ ਉਹਨਾਂ ਤੱਕ ਪਹੁੰਚਾ ਸਕਦੇ ਹੋ। ਕਦੇ ਵੀ ਤਰੀਕ ਨੂੰ ਨਹੀਂ ਭੁੱਲਣਾ ਹੈਗਾ। 19 ਦਸੰਬਰ ਦੇ ਜਿਹੜੇ ਹੈਗੇ ਆ ਫਿੰਗਰ ਸੀਗੇ ਬੰਦੇ ਦੇ, ਅਤੇ ਉਹ 22 23 ਨੂੰ ਉੱਥੇ ਪਹੁੰਚਿਆ ਹੋਇਆ ਸੀ। ਇੱਦਾਂ ਦੇ ਵੀ ਬੰਦੇ ਆਪਾਂ ਨੂੰ ਮਿਲੇ ਨੇ ਵੀ ਭੁੱਲ ਜਾਂਦੇ ਨੇ ਤਰੀਕ ਵੀ ਕਦੋਂ ਸੀਗੀ, ਫਿਰ ਬਾਅਦ ਦੇ ਵਿੱਚ 2-3 ਮਹੀਨੇ ਫਿਰ ਗੈਪ ਪੈ ਜਾਂਦਾ, ਕਿਉਂਕਿ ਕੰਮ ਬੜਾ ਸਿਕਿਉਰ ਹੋ ਕੇ ਚੱਲਣਾ ਪੈਂਦਾ, ਅੱਖਾਂ ਖੋਲ੍ਹ ਕੇ।
ਇਸ ਕਰਕੇ ਇੰਨੀ ਕੁ ਜਾਣਕਾਰੀ ਜਿਹੜੀ ਅਜ਼ੀਲ ਦੇ ਬਾਰੇ ਹਜੇ ਮੈਨੂੰ ਪਤਾ ਲੱਗੀ ਹੈ। ਜਦੋਂ ਜਿੱਦਾਂ ਵੀ ਆਪਾਂ ਨੂੰ ਹੌਲੀ ਹੌਲੀ ਜਾਣਕਾਰੀ ਪਤਾ ਲੱਗੂਗੀ, ਆਪਾਂ ਜ਼ਰੂਰ ਸ਼ੇਅਰ ਕਰਾਂਗੇ। ਹੁਣ ਆਹ ਜਿਹੜਾ ਫਾਰਮ ਮੈਂ ਭਰਿਆ ਅਤੇ ਇਹ ਆਪਾਂ ਲੈ ਕੇ ਜਾਣਾ 29 ਅਪ੍ਰੈਲ ਨੂੰ, ਅਤੇ ਉਸ ਤੋਂ ਬਾਅਦ 'ਚ ਫਿਰ ਬਾਕੀ ਪ੍ਰੋਸੈਸ ਜਿਹੜਾ ਇੱਕ ਵੀਡੀਓ ਫਿਰ ਮੈਂ ਸ਼ਾਇਦ ਹੋਰ ਬਣਾ ਸਕਦਾ। ਅਤੇ ਡੋਂਕੀ ਵਾਲੇ ਬੰਦੇ, ਅਜ਼ੀਲ ਵਾਲੇ ਬੰਦੇ, ਕੱਚੇ ਬੰਦੇ ਨੇ ਜਿਹੜੇ, ਅਤੇ ਉਹ ਇਹ ਤੋਂ ਸਿੱਖਿਆ ਲੈ ਸਕਦੇ ਨੇ ਜਾਂ ਪੁਰਾਣੇ ਬੰਦੇ ਤੋਂ ਪੁੱਛ ਸਕਦੇ ਹੋ, ਕਿਉਂਕਿ ਪੁੱਛੇ ਬਗੈਰ ਆਪਾਂ ਇਕੱਲੇ ਰਹਿ ਕੇ ਕੋਈ ਵੀ ਕੰਮ ਨਹੀਂ ਸਰ ਕਰ ਸਕਦੇ। ਪੁੱਛਣਾ ਜ਼ਰੂਰੀ ਹੈ ਹਰ ਇੱਕ ਬੰਦੇ ਨੂੰ, ਚਾਹੇ ਕੋਈ ਬੰਦਾ ਮਾੜੀ ਸਲਾਹ ਦੇਵੇ ਚਾਹੇ ਚੰਗੀ। ਇਸ ਕਰਕੇ ਨੌਲੇਜ ਲੈਣੀ ਸਭ ਤੋਂ ਵਧੀਆ ਗੱਲ ਹੁੰਦੀ ਆ। ਧੰਨਵਾਦ। ਬਾਕੀ ਵੀਡੀਓ ਜਿਹੜੀ ਹੈਗੀ ਆਪਾਂ ਫਿਰ ਸ਼ੁਰੂ ਕਰ ਦਾਂਗੇ ਪਾਉਣੀ ਇੱਕ ਅੱਧੀ ਅਤੇ ਬਣਾ ਕੇ ਇਹਦੇ ਨਾਲ ਬਾਕੀ ਜਿੱਦਾਂ ਦਾ ਪ੍ਰੋਸੈਸ ਅੱਗੇ ਹੋਇਆ।